ਅੱਤਿਕਾਲ ਜੀ ਮੈਂ ਤਰਮਿੰਦਰ ਸਿੰਘ ਪੰਜਾਬ ਅੱਡ-ਅੱਡ ਮੁਸ਼ਕਲਾਂ ਦੇ ਨਾਲ ਜੂਝ ਰਿਹਾ ਐ ਉੱਥੇ ਹੀ ਸਾਡਾ ਕੰਡੀ ਦਾ ਖੇਤਰ ਜਿਹੜਾ ਐ ਹੁਸ਼ਿਆਰਪੁਰ ਜ਼ਿਲ੍ਹੇ ਦਾ ਕੰਡੀ ਦਾ ਖੇਤਰ ਆਪਣੇ ਕਿਸਮ ਦੀਆਂ ਪ੍ਰੋਬਲਮਾਂ ਦੇ ਨਾਲ ਜੂਝ ਰਿਹਾ ਐ ਕੰਡੀ ਦਾ ਖੇਤਰ ਵਾਤਾਵਰਨ ਪਾਣੀ ਪਹਾੜਾਂ ਚੰਗੀ ਖੇਤੀ ਦੇ ਲਈ ਮਸ਼ਹੂਰ ਆ ਉੱਥੇ ਹੀ ਕੰਡੀ ਦੇ ਖੇਤਰ ਦੇ ਵਿੱਚ ਪੌਂਗ ਡੈਮ ਦੇ ਢੇਠਾਂ ਬਣਿਆ ਹੋਇਆ ਸ਼ਾਹ ਨਹਿਰ ਬਰਾਜ ਜਿਹੜਾ 36 ਕਿਲੋਮੀਟਰ ਚਲਦਾ ਆ ਤੇ ਉਹ ਸ਼ਾਹਨਰਕ ਬਰਾਜ ਦੇ ਵਿੱਚ ਮੈਂ ਖੜਾ ਆ ਇਹ ਤਸਵੀਰ ਹੈ ਨਿੱਕੂ ਚੱਕ ਦੇ ਲਾਗੇ ਦੀ ਜਿੱਥੇ ਕਿਉਂਕਿ ਗੋਲਡਨ ਜੁਮਲੀ ਆ ਰਹੀ ਹੈ ਪੌਂਡ ਟਾਈਮ ਦੀ ਤੇ ਬੜੇ ਜੰਗੀ ਪੱਧਰ ਦੇ ਉੱਪਰ ਜਿਹੜਾ ਆ ਤਲਵਾੜੇ 'ਚ ਕੰਮ ਚੱਲਿਆ ਹੋਇਆ ਆ ਲੇਪਾ ਪੁਤਾਈ ਚੱਲੀ ਹੋਈ ਆ ਆਪਾਂ ਕਹਿ ਲਈਏ ਸਰਕਾਰਾਂ ਨੇ ਜਿੱਥੇ ਸਰਕਾਰੀ ਮਹਿਕਮਿਆਂ ਦਾ ਭੋਗ 파ਰਨ ਤੇ ਜੋਰ ਲਾਇਆ ਹੋਇਆ ਉੱਥੇ ਹੀ ਸਰਕਾਰੀ ਮਹਿਕਮਿਆਂ ਦੇ ਅੰਦਰ ਕੰਮ ਕਰਦੇ ਅਫਸਰਾਂ ਦੇ ਵੱਲੋਂ ਕਹਿ ਲਈਏ ਜਾਂ ਠੇਕੇਦਾਰਾਂ ਦੇ ਵੱਲੋਂ ਕਿਦਾਂ ਘਾਣ ਕੀਤਾ ਜਾ ਰਿਹਾ ਸ਼ਾਹ ਨਹਿਰ ਦੇ ਵਿੱਚ ਖੜਾ ਨਾ ਸ਼ਾਹਨਰਕ ਬਰਾਜ ਜਿਹੜਾ 36 ਕਿਲੋਮੀਟਰ ਸਾਡੇ ਚੱ ਰੋਜ਼ ਜਿਹੜੀ ਪਤਾ ਨਹੀਂ ਕਿੰਨੇ ਕੁ ਪੈਸੇ ਦੀ ਬਿਜਲੀ ਤਿਆਰ ਕਰਦਾ ਹੈ। ਮਹਿਕਮੇ ਦੇ ਕਹਿਣ ਅਨੁਸਾਰ 2 ਕਰੋੜ ਦੀ 24 ਘੰਟਿਆਂ ਦੇ ਵਿੱਚ ਬਿਜਲੀ ਤਿਆਰ ਹੁੰਦੀ ਹੈ। ਲਗਭਗ 11.5 ਹਜ਼ਾਰ ਕਿਊਸਿਕ ਪਾਣੀ ਇਹਦੇ ਵਿੱਚੋਂ ਲਗਾਤਾਰ 24 ਘੰਟੇ ਸਫਰ ਕਰਦਾ ਤੇ ਇਹ ਸਲੇਬਾ ਸਲੇਬਾਂ ਦਾ ਕੰਮ ਚੱਲਿਆ ਹੋਇਆ ਹੈ। ਸਲੇਬਾਂ ਦਾ ਹਾਲ ਤੇ ਹੈ ਮੈਂ ਬਿਲਕੁਲ ਸਲੇਬ ਦੇ ਕਿਨਾਰੇ 'ਚ ਖੜਾ ਆਂ। ਮੇਰੇ ਸਿੱਪਿਛੇ ਤੁਸੀਂ ਦੇਖ ਲਓ ਵੀ ਜਿਹੜੀ ਸਲੇਬ ਪਈ ਆ ਉਹਦਾ ਕੋਈ ਕਿਨਾਰਾ ਹੀ ਨਹੀਂ। ਕੋਈ ਕਿਨਾਰਾ ਨਹੀਂ। ਉਹ ਕਿੱਥੇ ਮਿਲਣਾ ਥਲਤੀ ਸਲੇਬ ਦੇ ਨਾਲ ਪਾਣੀ ਘਟਾਇਆ ਆ ਉੱਪਰ ਲੇਪਾ ਪੋਤੀ ਕਰ ਲਈਆ ਕੋਈ ਬੈੱਡ ਨਹੀਂ ਬਣਾਇਆ ਕੋਈ ਜਕਾਈ ਨਹੀਂ ਹੋਈ ਸਲੇਬ ਤਾਂ ਹੀ ਹਾਲਤ ਹੈ ਵੀ ਵਿੱਚ ਤਰੇੜਾਂ ਆਈਆਂ ਹੋਈਆਂ ਉਹ ਤਸਵੀਰਾਂ ਸੀ ਤੁਹਾਡੇ ਨਾਲ ਅਟੈਚ ਕਰ ਦੇਣੀਆਂ ਵਿੱਚ ਖੜਾ ਆ ਇਹ ਜਗ੍ਹਾ ਤੁਸੀਂ ਦੇਖ ਲਓ ਵੀ ਉੱਪਰ ਸਲੇਬ ਪੈ ਗਈ ਆ ਹੇਠਾਂ ਇਹ ਮਿੱਟੀ ਹੈ ਤੇ ਥੱਲੇ ਕੋਈ ਆਪਸ ਚ ਜੋੜਨ ਦਾ ਹਲੇ ਤੱਕ ਪ੍ਰਬੰਧ ਹੀ ਨਹੀਂ ਆ ਇਹ ਹੈ ਇਨ ਪਾਣੀ ਦੀ ਦੇਖ ਰਿਕ ਕਰਨੀ ਹੈ ਮਿੱਟੀ ਨੇ ਤੇ ਕਿੱਥੇ ਹੈ ਸਲੇਬ ਮੈਨੂੰ ਸਮਝ ਨਹੀਂ ਲੱਗਦਾ ਇਹ ਸਾਡੇ ਸਾਹਮਣੇ ਹੈ ਜਿਹੜੀ ਸਲੇਬ ਪਾਈ ਹੋਈ ਹੈ ਮੇਰੇ ਕੋ ਫੀਤਾ ਹੈ ਤੇ ਤੁਸੀਂ ਲਾ ਲਓ ਸਾਹਿਬ ਕਿ ਇਹ ਕਿੰਨੀ ਸਲੇਬ ਪਈ ਹੋਈ ਹੈ ਸਿਰਫ 3 ਇੰਚ ਜਿਹੜੀ ਹੈ ਕਿਨਾਰੇ ਤੇ 3 ਇੰਚੀ ਹੈ ਦੂਜੇ ਪਾਸੇ ਜੇ ਦੇਖਣੀ ਹੋਵੇ ਇੱਥੋਂ ਮੈਂ ਜਦੋਂ ਦੂਜੇ ਪਾਸੇ ਦੇਖਿਆ ਇੱਥੇ ਫੀਤਾ ਮਾਰਦੇ ਆ ਥੱਲੇ ਮਿੱਟੀ ਹੈ ਤੇ ਸਲੇਬ ਸਿਰਫ 1 ਇੰਚੀ ਸਲੇਬ ਹੈ ਥੱਲੇ ਕਿਹੜੇ ਅਫਸਰ ਨੇ ਚੈੱਕ ਆਣਾ 1 ਇੰਚੀ ਸਲੇਬ ਹੈ ਥੱਲੇ ਮਿੱਟੀ ਹੈ ਤੇ ਕੀ ਹਾਲਤ ਹੋਣੀ ਹੈ ਇਸ ਨਹਿਰ ਦੀ ਜਦੋਂ ਪਾਣੀ ਚੱਲਣਾ ਇੱਥੇ ਬਹਿ ਜਾਣੀ ਹੈ ਤੇ ਜਿਹੜਾ ਨੁਕਸਾਨ ਹੋਣਾ ਇੱਥੇ ਜਦੋਂ ਪਾਣੀ ਇਹ ਇਹ ਨਹਿਰ ਦਾ ਤੁਸੀਂ ਰਿਪੇਅਰ ਕਰ ਰਹੇ ਹੋ ਜਾਂ ਇਹਦੀ ਤਬਾਹੀ ਕਰ ਰਹੇ ਹੋ ਮਹਿਕਮੇ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦੇ ਆ ਕਿਹੜਾ ਕੰਟਰੈਕਟਰ ਹੈ ਅਫਸਰ ਸਾਹਿਬ ਸ਼ਾਨਰ ਬਰਾਜ ਦੇ ਐਕਸੀਡੈਂਟ ਸਾਹਿਬ ਗਰਾਊਂਡ ਤੇ ਆ ਕੇ ਦੇਖੋ 골ਡਨ ਜੁਬਲੀ ਤਾਂ ਮਨਾਉਣ ਨੂੰ ਜਾ ਰਹੇ ਆ ਪਰ ਇਹ ਤਬਾਹੀ ਦਾ ਇਹ ਸਲੇਬਾ ਭੰਨ ਕੇ ਪੈਸੇ ਕਮਾਣ ਵਾਲਾ ਜਿਹੜਾ ਧੰਦਾ ਬਣਾ ਲਿਆ ਇਹ ਠੀਕ ਨਹੀਂ ਹੈ ਜ਼ਮੀਨੀ ਹਕੀਕਤ ਤੇ ਆ ਕੇ ਇਹਦੀ ਦਰੁਸਤ ਪੂਰਾ ਕੰਮ ਕਰਾਇਆ ਜਾਵੇ ਹਾਲ ਤੇ ਹੈ ਕਿ ਸਲੇਬਾ ਤੋੜ ਕੇ ਜਿਹੜੀਆਂ ਬਾਹਰ ਕੱਢਣੀਆਂ ਚਾਹੀਦੀਆਂ ਉਹ ਵਿੱਚ ਛੋੜ ਦਿੱਤੀਆਂ ਸਾਹਮਣੇ ਤਸਵੀਰਾਂ ਵਿਚ ਛੋੜ ਦਿਤੀਆਂ ਹੁਣ ਇਹਦੇ ਨਾਲ ਪਾਣੀ ਦੀ ਖਚਾਈ ਤਾਂ ਘਟਣੀ ਆ ਨਾ ਕਪੈਸਿਟੀ ਨਹਿਰ ਦੀ ਘਟਣੀ ਆ ਨਾ ਤੁਹਾਨੂੰ ਤਾਂ ਜਿਹੜਾ ਕੰਟਰੈਕਟ ਮਿਲਿਆ ਹੋਣਾ ਸਾਰਾ ਮਟੀਰੀਅਲ ਸਾਫ਼ ਕਰਕੇ ਵਧੀਆ ਕੰਕਰੀਟ ਵਧੀਆ ਜਕਾਈ ਕਰਕੇ ਕਿ ਨਹਿਰ ਚੱਲੀ ਲੈ ਸਕੇ ਸਾਲਾਂ ਬੱਧੀ ਚੱਲੀ ਰਹਿ ਸਕੇ ਉਹਦੇ ਲਈ ਪੈਸੇ ਮਿਲੇ ਹੋਣੇ ਆ ਸਰਕਾਰੀ ਖਜ਼ਾਨੇ ਦਾ ਚੂਨਾ ਇਸ ਕਦਰ ਦਾ ਲਗਾਇਆ ਜਾ ਰਿਹਾ ਹੈ ਜਿਹਦਾ ਅੰਤਾਜਾ ਹੀ ਨਹੀਂ ਲਗਾ ਸਕਦੇ ਇਹ ਹਾਲਤ ਪੂਰੀ ਨਹਿਰ ਦੀ ਹੈ ਇੱਥੇ ਮੈਂ ਖੜਾ ਆਂ ਚਾਹੇ 88 ਤੇ ਦੇਖ ਲਿਓ ਉੱਥੇ ਵੀ ਇੱਦੀ ਆ ਇੱਕ ਜੀਐਸਵੀ ਲਾ ਕੇ ਪਟਾਈ ਕਰਕੇ ਮੂਹ ਪੋਚ ਕੇ ਉੱਪਰ ਕੰਕਰੀਟ ਪਾਤੀ ਕੋਈ ਦੇਖ ਹੀ ਨਹੀਂ ਰਿਹਾ ਹੈ ਇਲਾਕੇ ਦੇ ਆਗੂ ਸਮਾਜਿਕ ਆਗੂਆਂ ਨੂੰ ਬੇਨਤੀ ਕਰਦਾ ਵੀ ਦੇਖੋ ਨਹਿਰ ਦੇ ਉੱਪਰ ਕਿਦਾਂ ਦਾ ਕੰਮ ਚੱਲਿਆ ਹੋਇਆ ਹੈ ਤੇ ਇੱਥੋਂ ਦੇ ਸਰਕਾਰੀ ਅਫਸਰਾਂ ਦੀ ਨੱਕ ਦੇਟ ਤੇ ਕੰਟਰੈਕਟਰਾਂ ਦੇ ਵੱਲੋਂ ਕਿਦਾਂ ਤਬਾਹੀ ਕੀਤੀ ਜਾ ਰਹੀ ਹੈ ਤੇ ਸਰਕਾਰੀ ਪੈਸੇ ਨੂੰ ਕਿਦਾਂ ਆਪਣੀ ਜੇਬ ਦੇ ਵਿੱਚ ਟੇਡਾ ਸਿੱਧਾ ਕਰਕੇ ਪਾਇਆ ਜਾ ਰਿਹਾ ਤੇ ਇੱਥੋਂ ਦੇ ਪੱਤਰਕਾਰਾਂ ਨੂੰ ਵੀ ਇਹ ਜਰਾ 36 ਕਿਲੋਮੀਟਰ ਦੀ ਨਹਿਰ ਘੁੰਮ ਕੇ ਦੇਖ ਲਿਓ ਵੀ ਕੰਕਰੀਟਾਂ ਦੇ ਨਾਲ ਸਲੇਬਾ ਦਾ ਕੰਮ ਜ਼ੋਰਾਂ ਤੇ ਲੱਗਾ ਹੋਇਆ ਪਰ ਸਲੇਬਾ ਦੀ ਹਾਲਤ ਇਹ ਹੈ ਵੀ ਇਹ ਨਹਿਰ ਹੋਰ ਸਾਲ ਦੇ ਬਾਅਦ ਤੋੜ ਦੇਣੀ ਹੈ ਇਹਨਾਂ ਨੇ ਮਾੜੀ ਮੋਟੀਆਂ ਜਿਹੜੀਆਂ ਖਸਤਾ ਹੈ ਸਲੇਬਾਂ ਉਹਨਾਂ ਨੂੰ ਤੋੜ ਕੇ ਇਹਨਾਂ ਨੇ ਨਹਿਰ ਦੇ ਵਿੱਚ ਸੁੱਟ ਦਿੱਤਾ ਕੱਢਿਆ ਨਹੀਂ ਤੇ ਉੱਪਰ ਇਦਾਂ ਦੀ ਲੇਪਾ ਪੋਤੀ ਕੀਤੀ ਹੈ ਤੇ ਜਿਹੜੀ ਸਲੇਬ ਪਾਈ ਹੈ ਉਹਦੇ ਚ ਤਰੇੜ ਆ ਗਈ ਤੇ ਸਲੇਬ ਸਿਰਫ 1.5 ਇੰਚੀ ਦੀ ਹੈ ਕਿਤੋਂ ਕਿਤੋਂ ਮਾਪਾ ਪੈਣਾ ਉੱਥੇ ਥੋੜੀ ਵੱਧ ਕਰਤੀ ਪ੍ਰਾਣੀ ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰਦੇ ਆਂ ਵੀ ਪ੍ਰਾਣੀ 6 ਤੋਂ 7-8 ਇੰਚ ਦੀ ਜਿਹੜੀ ਸਲੇਬ ਪ੍ਰਾਣੀਆਂ ਪਈਆਂ ਜਿਹੜੀਆਂ ਕੱਢੀਆਂ ਆ ਤੇ ਮੇਰੇ ਸਾਹਮਣੇ ਹੀ ਆ ਸਲੇਬ ਜੇ ਇਹਨੂੰ ਫੀਤਾ ਮਾਰਾਂਗੇ 6-7 ਇੰਚੇ ਦੀ ਹੈ ਉਹ ਸਲੇਬ ਇਹਨਾਂ ਨੇ ਵਿੱਚ ਸੁੱਟ ਦੇਣੀਆਂ ਤੇ ਉੱਪਰ ਇਹਨਾਂ ਨੇ ਨਵੀਆਂ ਬਣਾ ਦੇਣੀਆਂ ਇਹ ਹਾਲ ਮੁਕੇਰੀਆ ਦੇ ਸ਼ਾਹਨਰ ਬਰਾਜ਼ ਦੇ ਜਿਸ ਸ਼ਾਹਨਰ ਬਰਾਜ਼ ਦੇ ਉੱਪਰ ਲਗਾਤਾਰ ਕੰਕਰੀਟ ਦਾ ਸਲੇਬਾਂ ਦਾ ਕੰਮ ਚੱਲਿਆ ਹੋਇਆ ਹੈ ਤੇ ਕਿੱਦਾਂ ਦੀ ਧੰਦਲੀ ਹੋਈ ਜਾ ਰਹੀ ਹੈ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਅਪੀਲ ਹੈ ਵੀ ਇੱਥੇ ਦੇਖਣ ਤੇ ਇਹਨੂੰ ਸਹੀ ਤਰੀਕੇ ਨਾਲ ਕੰਮ ਕਰਨ ਇਹਦਾ ਜ਼ਿੰਮੇਵਾਰ ਕਿਹੜਾ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਦਾਂ ਦੇ ਅਫਸਰਾਂ ਦਾ ਧਿਆਨ ਰੱਖਣਾ ਚਾਹੀਦਾ ਜਿਹੜੇ ਆਪਣੇ ਏਡੇ ਸਿੱਧੇ ਰਿਸ਼ਤੇਦਾਰਾਂ ਦੇ ਨਾਮ ਦੇ ਉੱਪਰ ਕੰਟਰੈਕਟ ਜਿਹੜਾ ਕੱਢ ਕੇ ਠੇਕਾ ਕੱਢ ਕੇ ਤੇ ਆਪ ਹੀ ਸਾਰਾ ਕੁਝ ਕਰਕੇ ਪੈਸੇ ਖਾਈ ਜਾ ਰਹੀ ਹੈ ਗਬਨ ਕਰੀ ਜਾ ਰਿਹਾ ਸਰਕਾਰੀ ਤੰਤਰ ਦਾ ਤੇ ਸਾਡੇ ਸਰਕਾਰੀ ਪੈਸੇ ਦਾ ਤੇ ਸਰਕਾਰੀ ਪ੍ਰਾਪਰਟੀ ਦੀ ਦਰੂਰਤ ਹੈ ਜਿਹੜੀ ਹੈ ਇਹ ਜ਼ਮੀਨੀ ਤੇ ਇਥੋਂ ਦੇ ਵਿਧਾਇਕ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੀ ਕਰੋੜਾਂ ਅਰਬਾਂ ਰੁਪਇਆ ਲਾ ਕੇ ਜਿਹੜੀ ਬਣਾਈ ਹੋਈ ਸਰਕਾਰੀ ਸੰਪਤੀ ਆ ਉਹਨੂੰ ਬਚਾਏ ਕੇ ਬਚਾਏ ਕੇ ਰੱਖੀਏ ਤੇ ਉਸ ਸੰਪਤੀ ਦੇ ਉੱਪਰ ਜਿਹੜਾ ਕੰਮ ਹੁੰਦਾ ਆ ਉਹਦਾ ਧਿਆਨ ਵੀ ਰੱਖੀਏ ਤੇ ਇਹ ਇਲਾਕੇ ਦੇ ਪੱਤਰਕਾਰਾਂ ਨੂੰ ਖਾਸ ਕਰ ਅਪੀਲ ਕਰਦੇ ਆ ਵੀ ਆਓ ਇਹ ਸਾਰਾ ਇਲਾਕਾ ਦੇਖੋ ਤੇ ਕੀ ਹਾਲਤ ਹੈ ਨਹਿਰ ਦੀ ਉਹ ਹੋਰ ਲੋਕਾਂ ਤੱਕ ਪੁੱਛਦਾ ਕਰੋ ਤਾਂ ਕਿ ਲੋਕ ਜਿਹੜੇ ਇਹਨਾਂ ਦੇ ਲਾਗੇ ਵੱਸਦੇ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਨਹਿਰ ਦਾ ਕੰਮ ਬੜੀ ਮਾੜੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਤੇ ਅਰਬਾਂ ਖਰਬਾਂ ਰੁਪਇਆ ਦਾ ਜਿਹੜਾ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ ਇਹ ਤਸਵੀਰਾਂ ਮੈਂ ਤੁਹਾਨੂੰ ਧਰਮਿੰਦਰ ਮੁਕੇਰੀਆ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਸਾਂਝਾ ਕਰ ਰਿਹਾ ਅਪੀਲ ਕਰਦਾ ਕੰਡੀ ਦੇ ਇਲਾਕੇ ਨੂੰ ਲੋਕਾਂ ਨੂੰ ਤੇ ਬਾਤੋ ਬਾਤ ਨੂੰ ਸ਼ੇਅਰ ਕਰੋ ਤੇ ਹੋਰ ਲੋਕਾਂ ਤੱਕ ਪਹੁੰਚਾਓ ਤਾਂਕਿ ਇਹਦਾ ਕੰਮ ਸਹੀ ਤਰੀਕੇ ਨਾਲ ਹੋਵੇ ਪੂਰੀ ਸਹੀ 100% ਮਾਤਰਾ ਦੇ ਨਾਲ ਹੋਵੇ ਤਾਂਕਿ ਇਹ ਕੱਲ ਨੂੰ ਇਹ ਨਹਿਰ ਕਿਸੇ ਵੱਡੇ ਹਾਦਸੇ ਦੇ ਲਈ ਤਿਆਰ ਨਾ ਹੋ ਜਾਏ ਧੰਨਵਾਦ ਸਾਥੀਓ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਛੀਨਾ ਰੇਲ ਵਾਲਾ ਵਿਖੇ بڑے ਸੈਲੋ ਗੋਦਾਮ ਦੇ ਗੇਟ ਦੇ ਬਾਹਰ ਅੱਜ ਵੱਡੀ ਗਿਣਤੀ 'ਚ ਇਕੱਠੇ ਹੋਏ ਕਿਸਾਨਾਂ ਅਤੇ ਕਿਸਾਨ ਬੀਬੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਮੁੱਖ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਅਤੇ ਹੋਰਨਾਂ ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਸੈਲੋ ਗੋਦਾਮਾਂ ਨੂੰ ਸਰਕਾਰੀ ਮੰਡੀ 'ਚ ਤਬਦੀਲ ਕਰਨ ਦਾ ਰੋਸ ਕਰ ਰਹੇ